ਕੋਹਲੀ ਢਾਬਾ ਹੈ ਸਾਈ ਮਾਰਕੀਟ 'ਚ, ਉੱਥੇ ਇੱਕਦਮ ਪ੍ਰੋਵੋਕੇਟਰੀ ਐਕਟ 'ਚ ਬਿੱਲ ਦੀ ਪੇਮੈਂਟ ਦੇਣ ਨੂੰ ਗਾਹਕ ਆਏ ਸੀਗੇ 6 ਜਣੇ। ਇਹਨਾਂ ਕਿਸੇ ਬਰਥਡੇ ਪਾਰਟੀ ਮਨਾਉਣ ਆਏ ਸੀ, ਜਿਸ 'ਚ ਜਦੋਂ ਬਿੱਲ ਦੀ ਪੇਮੈਂਟ ਦੇਣੀ ਸੀ, 1250 ਦਾ ਕਰੀਬ ਬਿੱਲ ਬਣਿਆ ਸੀ, 1270 ਰੁਪਏ ਦਾ। ਬਿੱਲ ਦੇ ਡਿਸਕਾਊਂਟ ਮੰਗਣ ਨੂੰ ਲੈ ਕੇ ਬਿੱਲ ਜਿਹੜਾ ਕਾਊਂਟਰ ਤੇ ਕੋਹਲੀ ਢਾਬੇ ਤੇ ਕੈਸ਼ੀਅਰ ਬੈਠਾ ਸੀ, ਉਹਦੇ ਨਾਲ ਬਹਿਸ ਹੋ ਗਈ ਸੀ। ਜਿਹੜਾ ਲੜਕਾ ਜਿਸ ਦੀ ਡੈਥ ਹੋਈ ਹੈ ਸੰਤੋਸ਼ ਯਾਦਵ, ਇਹਨੇ ਉਹਦੇ ਨਾਲ ਹੱਥੋਂ ਪਾਈ ਕੀਤੀ ਤਾਂ ਇਮੀਡੀਏਟਲੀ ਉਹਨੇ ਆਪਣਾ ਡੱਬ 'ਚ ਉਹਦੇ ਕੋਲੇ ਚਾਕੂ ਸੀਗਾ, ਇਹਨੇ ਰਾਹੁਲ ਸੀ ਦੋਸ਼ੀ ਜਿਹੜਾ, ਉਹਨੇ ਚਾਕੂ ਇਹਦੇ ਸਟੈਬ ਇੰਜਰੀ ਇਹਦੇ ਅੰਦਰ ਕੀਤੀ ਹੈ, ਇਹਦੇ ਚਾਕੂ ਮਾਰਿਆ। SHO ਕੋਤਵਾਲੀ ਤੇ SHO ਸਬਜ਼ੀ ਮੰਡੀ ਨੇ ਮੌਕੇ ਤੇ ਪਹੁੰਚ ਕੇ ਸਾਰੇ ਟੈਕਨੀਕਲ ਐਵੀਡੈਂਸ ਕਲੈਕਟ ਕਰਦੇ ਹੋਏ ਤੇ ਇਹਨੂੰ ਦੋਸ਼ੀ ਨੂੰ ਟ੍ਰੇਸ ਕਰ ਲਿਆ ਸੀ, ਜਿਸ ਸੰਬੰਧ ਚ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਮੁਕੱਦਮਾ 6 ਦੋਸ਼ੀਆਂ ਦੇ ਖਿਲਾਫ ਦਰਜ ਹੋਇਆ, ਜਿਸ ਸੰਬੰਧੀ ਜਿਹੜਾ ਮੇਨ ਦੋਸ਼ੀ ਹੈ ਰਾਹੁਲ, ਉਹਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈ। ਮਿਤੀ 1 ਨਵੰਬਰ ਨੂੰ ਕੋਹਲੀ ਢਾਬਾ ਹੈ ਸਾਈ ਮਾਰਕੀਟ 'ਚ, ਉੱਥੇ ਇੱਕਦਮ ਪ੍ਰੋਵੋਕੇਟਰੀ ਐਕਟ 'ਚ ਬਿੱਲ ਦੀ ਪੇਮੈਂਟ ਦੇਣ ਨੂੰ ਗਾਹਕ ਆਏ ਸੀਗੇ 6 ਜਣੇ। ਇਹਨਾਂ ਕਿਸੇ ਬਰਥਡੇ ਪਾਰਟੀ ਮਨਾਉਣ ਆਏ ਸੀ, ਜਿਸ 'ਚ ਜਦੋਂ ਬਿੱਲ ਦੀ ਪੇਮੈਂਟ ਦੇਣੀ ਸੀ, 1250 ਦਾ ਕਰੀਬ ਬਿੱਲ ਬਣਿਆ ਸੀ, 1270 ਰੁਪਏ ਦਾ। ਬਿੱਲ ਦੇ ਡਿਸਕਾਊਂਟ ਮੰਗਣ ਨੂੰ ਲੈ ਕੇ ਬਿੱਲ ਜਿਹੜਾ ਕਾਊਂਟਰ ਤੇ ਕੋਹਲੀ ਢਾਬੇ ਤੇ ਕੈਸ਼ੀਅਰ ਬੈਠਾ ਸੀ, ਉਹਦੇ ਨਾਲ ਬਹਿਸ ਹੋ ਗਈ ਸੀ। ਇੱਕ ਰਾਹੁਲ ਨਾਂ ਦਾ ਵਿਅਕਤੀ ਸੀ ਜਿਹੜਾ ਇਹਨਾਂ 6 ਜਣਿਆਂ ਦੇ ਵਿੱਚ ਆਇਆ ਸੀ ਬਰਥਡੇ ਪਾਰਟੀ 'ਚ, ਉਸਨੇ ਇਹਦੇ ਕੈਸ਼ੀਅਰ ਦੇ ਥੱਪੜ ਮਾਰਿਆ ਤਾਂ ਜਿਹੜਾ ਢਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਥੱਪੜ ਮਾਰ ਕੇ ਉਹ ਬਾਹਰ ਨੂੰ ਭੱਜ ਲਿਆ ਤਾਂ ਢਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਉਹਦੇ ਪਿੱਛੇ ਭੱਜਿਆ। ਤਾਂ ਇਹ ਜਿਹੜਾ ਲੜਕਾ ਜਿਸ ਦੀ ਡੈਥ ਹੋਈ ਹੈ ਸੰਤੋਸ਼ ਯਾਦਵ, ਇਹਨੇ ਉਹਦੇ ਨਾਲ ਹੱਥੋਂ ਪਾਈ ਕੀਤੀ ਤਾਂ ਇਮੀਡੀਏਟਲੀ ਉਹਨੇ ਆਪਣਾ ਡੱਬ 'ਚ ਉਹਦੇ ਕੋਲੇ ਚਾਕੂ ਸੀਗਾ, ਇਹਨੇ ਰਾਹੁਲ ਸੀ ਦੋਸ਼ੀ ਜਿਹੜਾ, ਉਹਨੇ ਚਾਕੂ ਇਹਦੇ ਸਟੈਬ ਇੰਜਰੀ ਇਹਦੇ ਅੰਦਰ ਕੀਤੀ ਹੈ, ਇਹਦੇ ਚਾਕੂ ਮਾਰਿਆ। ਇਹ ਉੱਥੋਂ ਚਾਕੂ ਮਾਰ ਕੇ ਉਹ ਭੱਜ ਗਿਆ। ਬਾਕੀ ਬੰਦਿਆਂ ਦਾ ਹੁਣ ਇਸ ਅਕਰੈਂਸ ਦੇ ਸੰਬੰਧ ਵਿੱਚ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਮਾਨਯੋਗ SSP ਸਾਹਿਬ ਤੇ ਮਾਨਯੋਗ SP city ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੰਮ ਕਰਦਿਆਂ ਹੋਇਆਂ SHO ਕੋਤਵਾਲੀ ਤੇ SHO ਸਬਜ਼ੀ ਮੰਡੀ ਨੇ ਮੌਕੇ ਤੇ ਪਹੁੰਚ ਕੇ ਸਾਰੇ ਟੈਕਨੀਕਲ ਐਵੀਡੈਂਸ ਕਲੈਕਟ ਕਰਦੇ ਹੋਏ ਤੇ ਇਹਨੂੰ ਦੋਸ਼ੀ ਨੂੰ ਟ੍ਰੇਸ ਕਰ ਲਿਆ ਸੀ, ਜਿਸ ਸੰਬੰਧ ਚ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਮੁਕੱਦਮਾ 6 ਦੋਸ਼ੀਆਂ ਦੇ ਖਿਲਾਫ ਦਰਜ ਹੋਇਆ, ਜਿਸ ਸੰਬੰਧੀ ਜਿਹੜਾ ਮੇਨ ਦੋਸ਼ੀ ਹੈ ਰਾਹੁਲ, ਉਹਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈ। ਜਿਸ ਪਾਸੋਂ ਜਿਹੜਾ ਇਹ ਛੁਰਾ ਹੈ, ਚਾਕੂ ਹੈ, ਇਹ ਰਿਕਵਰ ਵੀ ਕੀਤਾ ਗਿਆ 23 BSA ਤਹਿਤ।
ਤੇ ਉਹਨੂੰ ਕੱਲ੍ਹ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਸਾਰੀ ਕਹਾਣੀ ਤੋਂ ਸਰ ਇੱਕ ਇਮੀਡੀਏਟਲੀ ਪ੍ਰੋਵੋਕੇਟਰੀ ਐਕਟ ਹੋ ਗਿਆ, ਬਿੱਲ ਦੇ ਡਿਸਕਾਊਂਟ ਨੂੰ ਲੈ ਕੇ ਲੜਾਈ ਹੋਈ।
ਸਰ, ਗ੍ਰਿਫਤਾਰ ਕਿੱਥੋਂ ਕੀਤਾ ਸੀ?
ਉਮਰ ਕਿੰਨੀ ਸੀ ਜੀ ਉਹਦੀ ਮੁੰਡੇ ਦੀ?
ਜਿਸ ਦੀ ਡੈਥ ਹੋਈ ਲੜਕੀ ਕਰੀਬ 23-24 ਸਾਲ ਹੋਈ।
ਨਹੀਂ, ਜਿਹੜੇ ਨੇ ਮਾਰਿਆ ਜੀ।
ਸਰ, ਗ੍ਰਿਫਤਾਰ ਕਿੱਥੋਂ ਕੀਤਾ ਇਹਨੂੰ?
ਇਹਨੂੰ ਘਲੌੜੀ ਗੇਟ ਕੋਲ, ਮੜੀਆਂ ਕੋਲੋਂ ਗ੍ਰਿਫਤਾਰ। ਇਹ ਤਾਂ ਇੱਕ ਬਰਥਡੇ ਪਾਰਟੀ ਮਨਾਉਣ ਲਈ ਅਲੱਗ-ਅਲੱਗ ਵਹੀਕਲਾਂ ਤੇ ਉੱਥੇ 6 ਜਣੇ ਆਏ ਸੀ। ਉਸੇ ਬਿੱਲ ਨੂੰ ਲੈ ਕੇ ਇੱਕਦਮ ਇਮੀਡੀਏਟਲੀ ਉਹ ਇਹ ਬਿੱਲ ਤੇ ਡਿਸਕਾਊਂਟ ਮੰਗਦੇ ਸੀ। ਜਿਹੜਾ ਕਾਊਂਟਰ ਤੇ ਕੋਹਲੀ ਢਾਬੇ ਤੇ ਲੜਕਾ ਬੈਠਾ ਸੀ, ਉਹਦੇ ਉਹ ਡਿਸਕਾਊਂਟ ਜਿੰਨਾ ਕਰ ਸਕਦਾ ਸੀ ਉਹਨੇ ਕਰਤਾ। ਇਸ ਗੱਲ ਕਰਕੇ ਉਹਨਾਂ ਦਾ ਆਪਸ 'ਚ ਬਹਿਸ ਹੋ ਗਈ। ਬਹਿਸ ਤੋਂ ਉਹਨੇ ਉਹਦੇ ਥੱਪੜ ਮਾਰਿਆ, ਉਹ ਪਿੱਛੇ ਬਾਹਰ ਭੱਜੇ। ਬਾਹਰ ਭੱਜਣ ਦੇ ਦੌਰਾਨ ਜਿਹੜਾ ਇਹ ਜਿਸ ਦੀ ਡੈਥ ਹੋਈ ਹੈ, ਇਹਦੇ ਤੋਂ ਵੀ ਥੱਪੜ ਲੱਗਿਆ ਉਹਦੇ, ਉਹਨੇ ਇੱਕਦਮ ਇਹਦੇ ਰੈਸੀਪ੍ਰੋਕਲ ਐਕਟ 'ਚ ਇਹਦੇ ਚਾਕੂ ਮਾਰਿਆ।
ਸਰ, ਜਿਹੜੇ ਛੁਰੇ ਦੀ ਗੱਲ ਕਰ ਰਹੇ ਹੋ, ਜਿਹੜੀ ਛੁਰੇ ਦੀ ਗੱਲ ਕਰ ਰਹੇ ਹੋ ਜੀ, ਉਹ ਮੁੰਡੇ ਦੇ ਕੋਲੇ ਸੀ ਜਾਂ ਉਹ ਹੋਟਲ ਦੇ ਉੱਪਰ
ਸਰ, ਜਿਹੜਾ
ਉਹ ਛੁਰਾ ਸੀਸੀਟੀਵੀ ਫੁਟੇਜ 'ਚ ਦਿਖਦਾ ਹੈ, ਉਹ ਛੁਰਾ ਉਹਨੇ ਆਪਣੇ ਪਿੱਛੋਂ ਡੱਬ ਚੋਂ ਕੱਢਿਆ ਸੀ।
ਜਾ ਕੇ?
ਸਰ, ਕੀ ਲੱਗਦਾ ਜਿਸ ਤਰ੍ਹਾਂ ਉਹਨੇ ਹਥਿਆਰ ਰੱਖਿਆ ਛੁਰਾ,
ਸਰ,
ਕੋਈ ਪ੍ਰੋਫੈਸ਼ਨਲ
ਕ੍ਰਿਮੀਨਲ ਹੋਵੇ ਜਾਂ
ਉਹ ਸਾਰੀ ਜਿਹੜੀ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹੁਣ ਉਹਦਾ ਦੌਰਾਨੇ ਪੁਲਿਸ ਰਿਮਾਂਡ ਇਹ ਥੋਰੋ ਇਨਵੈਸਟੀਗੇਸ਼ਨ। ਦੀਵਾਲੀ ਦੇ ਦਿਨਾਂ ਦੌਰਾਨ ਡਰੰਕਨ ਡਰਾਈਵਿੰਗ ਦੀ ਪੂਰੀ ਮੂਵਮੈਂਟ ਚੱਲੀ ਸੀ, ਉਹ ਦੁਬਾਰਾ ਫਿਰ ਮੂਵਮੈਂਟ ਉਹ ਦੁਬਾਰਾ ਚਲਾਈ ਜਾਵੇਗੀ। ਕਿਸੇ ਕਿਸਮ ਦਾ ਕਿਸੇ ਨੂੰ ਵੀ ਬਾਹਰ ਸ਼ਰਾਬ ਓਪਨ ਚ ਪੈਣ ਦੀ ਇਜਾਜ਼ਤ ਨਹੀਂ। ਕੁਛ ਇਨਵੈਸਟੀਗੇਸ਼ਨ ਦਾ ਪਹਿਲਾਂ ਜਿਹੜਾ ਕਤਲ ਦੇ ਦੋਸ਼ੀ ਨੂੰ ਟਰੇਸ ਕਰਨ ਦਾ ਮਸਲਾ ਸੀ, ਇਹ ਸਾਰਾ ਕੁਝ ਅੱਗੇ ਵੈਰੀਫਾਈ।
ਪਹਿਲਾਂ ਵੀ ਇਸ ਢਾਬੇ ਤੇ ਗੋਲੀਆਂ ਚੱਲ ਚੁੱਕੀਆਂ ਨੇ ਜੀ ਉਸ ਮਾਮਲੇ
ਜਿਹੜਾ ਜਦੋਂ ਇਹ ਢਾਬੇ ਤੇ ਪਿਛਲੀ ਵਾਰ ਗੋਲੀ ਚੱਲੀ ਸੀ, ਉਹ 336 ਦਾ ਮੁਕੱਦਮਾ ਦਰਜ ਹੈ। ਉਸ 'ਚ ਜਿਹੜੇ ਦੋਸ਼ੀ ਸੀ ਉਹ ਵੀ ਅਰੈਸਟਡ।
ਸਰ, ਕਿੰਨਿਆਂ ਤੇ ਮੁਕੱਦਮਾ ਐਟ the time ਦਰਜ ਵਾਲੇ ਕੇਸ 'ਚ?
ਇਹ ਇਸ ਕੇਸ 'ਚ 6 ਜਣਿਆਂ ਤੇ ਮੁਕੱਦਮਾ ਦਰਜ ਹੈ, ਜਿਸ 'ਚ ਇਹ ਬੰਦੇ ਤੋਂ ਹੀ ਚਾਕੂ ਵੱਜਿਆ ਤੇ ਜਿਹੜੇ ਗ੍ਰਿਫਤਾਰ ਕੀਤਾ ਗਿਆ।
ਸਰ, ਇਹ ਉੱਥੇ ਡਰਿੰਕ ਕਰ ਰਹੇ ਸੀ?
ਬਾਕੀ ਇਹਨਾਂ ਜਿਹੜੇ ਬਾਕੀ ਪੰਜਾਂ ਦਾ ਰੋਲ ਹੈ, ਉਹ ਵੈਰੀਫਾਈ ਕੀਤਾ ਜਾਵੇ।
ਇਹ ਇੱਥੇ ਡਰਿੰਕ ਕਰ ਰਹੇ ਸੀ ਜੀ, ਬੈਠੇ ਸੀ ਇਹ ਚਾਰੋਂ ਮੁੰਡੇ, ਕੀ ਕਰ ਰਹੇ ਸੀ?
ਇਹ ਸਾਰਾ ਸੀਸੀਟੀਵੀ ਫੁਟੇਜ ਨੂੰ ਅੱਗੇ ਪੂਰੀ ਬੈਕ ਤੋਂ ਦੇਖਾਂਗੇ। ਇਹ ਉੱਥੇ ਆਏ ਸੀ, ਖਾਣ ਪੀਣ ਤੋਂ ਬਾਅਦ ਬਿੱਲ ਬਣਿਆ ਸੀ, ਬਰਥਡੇ ਪਾਰਟੀ ਤੇ ਆਏ ਸੀ। ਜਿਹੜੀ ਇਨਵੈਸਟੀਗੇਸ਼ਨ ਦਾ ਜਿੱਥੇ ਹੈਂਪਰ ਹੁੰਦੀ ਆ ਉਹ ਵਾਲੀ ਉਸ ਨੂੰ ਛੱਡ ਕੇ ਉਸ ਤੋਂ ਇਲਾਵਾ ਜਿਹੜੀ ਸੀਸੀਟੀਵੀ ਫੁਟੇਜ ਉਹ ਪ੍ਰੋਵਾਈਡ ਕਰਾ।
ਠੀਕ ਹੈ ਸਰ।